ਪਰਮਾਤਮਾ ਹੈ, ਉਹ ਭਲੇ ਵਾਸਤੇ ਕਾਰਜ ਕਰਦਾ ਹੈ। ਜਦੋਂ ਮੀਂਹ ਪੈਂਦਾ ਹੈ ਤੇ ਚਾਰ ਜਣਿਆਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੁੰਦੀ ਹੈ, ਚਾਰ ਤਰ੍ਹਾਂ ਦੀ ਰਚਨਾ ਦੇ ਵਿੱਚ। ਨਾਨਕ ਸਾਵਣ ਜੇ ਵਸੈ ਚਹੁ ਉਮਾਹਾ ਹੋਏ, ਗੁਰਬਾਣੀ ਦੇ ਵਿੱਚ ਵਚਨ ਹੈ। ਉਮਾਹਾ ਦਾ ਮਤਲਬ ਹੈ ਖੁਸ਼ ਹੋ ਜਾਣਾ, ਪ੍ਰਸੰਨ ਹੋ ਜਾਣਾ। ਮੀਂਹ ਪੈਂਦਾ ਹੈ ਤੇ ਚਾਰ ਜਾਣੇ ਬੜੇ ਖੁਸ਼ ਹੋ ਜਾਂਦੇ ਹਨ। ਕਿਹੜੇ ਚਾਰ? ਨਾਗਾਂ, ਮਿਰਗਾਂ, ਮੱਛੀਆਂ, ਰਸੀਆਂ ਘਰ ਤਨ ਹੋਏ। ਨਾਗ ਮਤਲਬ ਕਿ ਸੱਪ। ਇਹਨਾਂ ਦਿਨਾਂ ਦੇ ਵਿੱਚ ਸਾਉਣ ਭਾਦਰੋਂ ਦਾ ਮਹੀਨਾ, ਜਿਹੜੀ ਧਰਤੀ ਹੈ ਉਹ ਸੂਰਜ ਦੀ ਤਪਸ਼ ਦੇ ਨਾਲ ਗਰਮ ਹੋ ਜਾਂਦੀ ਹੈ। ਉਧਰੋਂ ਸੂਰਜ ਦੀ ਗਰਮੀ ਹੈ, ਉਧਰੋਂ ਜਿਹੜਾ ਸੱਪ ਹੈ ਉਹਦੇ ਅੰਦਰ ਬਿੱਖ ਹੈ, ਉਹਦੇ ਅੰਦਰ ਜ਼ਹਿਰ ਹੈ, ਉਹ ਪਹਿਲਾਂ ਹੀ ਦੁਖੀ ਸੀਗਾ, ਉਧਰੋਂ ਗਰਮੀ ਆ ਗਈ, ਉਹ ਹੋਰ ਦੁਖੀ ਹੋ ਗਿਆ। ਤੇ ਉਹ ਫਿਰ ਲੋਚਦਾ ਹੈ ਕਿ ਮੀਂਹ ਪੈ ਜਾਵੇ ਤੇ ਮੈਨੂੰ ਸਕੂਨ ਮਿਲੇਗਾ। ਜਦੋਂ ਫਿਰ ਮੀਂਹ ਪੈਂਦਾ ਹੈ ਤੇ ਸੱਪ ਵਗੈਰਾ ਜਾਂ ਹੋਰ ਬਹੁਤ ਸਾਰੇ ਜਾਨਵਰ ਬੜੇ ਖੁਸ਼ ਹੋ ਜਾਂਦੇ ਹਨ।